ਪੰਜਾਬ ਦੇ ਸਕੂਲਾਂ ਦੇ ਵਿੱਚ ਹੁਣ ਮਿਡ ਡੇ ਮੀਲ ਦੇ ਵਿੱਚ ਬੱਚਿਆਂ ਨੂੰ ਖਾਣੇ ਦੇ ਨਾਲ-ਨਾਲ ਮੌਸਮੀ ਫਰੂਟ ਵੀ ਦਿੱਤੇ ਜਾਣਗੇ। ਦਰਅਸਲ ਸੰਗਰੂਰ ਦੇ ਭੁੱਲਰ ਹੇੜੀ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਡਿਪਟੀ ਕਮਿਸ਼ਨਰ ਨੇ ਜ਼ਮੀਨ ਤੇ ਬੈਠ ਕੇ ਬੱਚਿਆਂ ਦੇ ਨਾਲ ਮਿਡ ਡੇ ਮੀਲ ਦਾ ਖਾਣਾ ਖਾਧਾ ਹੈ ਤੇ ਫਰੂਟ ਵੀ ਖਾਧਾ ਹੈ। ਬੱਚਿਆਂ ਤੋਂ ਪੁੱਛਿਆ ਗਿਆ ਕਿ ਫਰੂਟ ਦੇ ਵਿੱਚ ਕੀ ਹੈ ਤਾਂ ਕਿਸ ਤਰੀਕੇ ਦਾ ਇਹ ਖਾਣਾ ਤੁਹਾਨੂੰ ਲੱਗਿਆ, ਤਾਂ ਬੱਚਿਆਂ ਦਾ ਕਹਿਣਾ ਹੈ ਕਿ ਮਿਡ ਡੇ ਮੀਲ ਦੀ ਕਿਚਨ ਦੇ ਵਿੱਚ ਇਹ ਖਾਣਾ ਤਿਆਰ ਹੁੰਦਾ ਹੈ। ਦਰਅਸਲ ਇਸੇ ਦਰਮਿਆਨ ਮਿਡ ਡੇ ਮੀਲ ਦੀ ਕਿਚਨ ਦਾ ਵੀ ਦੌਰਾ ਕੀਤਾ ਗਿਆ ਹੈ। ਦੱਸ ਦਈਏ ਕਿ ਇੱਥੇ ਦੱਸਿਆ ਜਾ ਰਿਹਾ ਹੈ ਕਿ ਅਗਲੇ ਹਫਤੇ ਮੌਸਮੀ ਜਿਹੜੇ ਫਰੂਟ ਨੇ ਉਹ ਦਿੱਤੇ ਜਾਣਗੇ। ਤਾਂ ਸਰਕਾਰੀ ਸਕੂਲਾਂ ਦੇ ਵਿੱਚ ਦੁਪਹਿਰ ਦੇ ਸਮੇਂ ਬੱਚਿਆਂ ਨੂੰ ਮਿਡ ਡੇ ਮੀਲ ਦਾ ਖਾਣਾ ਦਿੱਤਾ ਜਾਂਦਾ ਤੇ ਹੁਣ ਇਸ ਦੇ ਨਾਲ ਮੌਸਮੀ ਫਰੂਟ ਦਿੱਤੇ ਜਾਣਗੇ, ਜਿਸ ਦੀ ਸ਼ੁਰੂਆਤ ਹੋ ਚੁੱਕੀ ਹੈ। ਬੱਚਿਆਂ ਨੂੰ ਮਿਡ ਡੇ ਮੀਲ ਦੇ ਖਾਣੇ ਦੇ ਨਾਲ ਫਰੂਟ ਮਿਲੇ। ਦੱਸ ਦਈਏ ਕਿ ਇਸੇ ਦੌਰਾਨ ਹੀ ਡਿਪਟੀ ਕਮਿਸ਼ਨਰ ਜਤਿੰਦਰ ਜ਼ੋਰਾਵਰ ਸੰਗਰੂਰ ਪਹੁੰਚੇ ਤੇ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਦੇ ਵਿਧਾਨ ਸਭਾ ਖੇਤਰ ਦੇ ਸਕੂਲ ਭੁੱਲਰ ਹੇੜੀ ਦਾ ਦੌਰਾ ਕੀਤਾ ਗਿਆ, ਜਿੱਥੇ ਬੱਚਿਆਂ ਦੇ ਨਾਲ ਬੈਠ ਕੇ ਉਹਨਾਂ ਖਾਣਾ ਖਾਧਾ ਤੇ ਅਚਾਨਕ ਹੀ ਡਿਪਟੀ ਕਮਿਸ਼ਨਰ ਦੇ ਵੱਲੋਂ ਖਾਣੇ ਦੀ ਥਾਲੀ ਮੰਗ ਲਈ ਗਈ ਤੇ ਬੱਚਿਆਂ ਦੇ ਨਾਲ ਬੈਠ ਕੇ ਉਹਨਾਂ ਇੱਥੇ ਰੋਟੀ ਖਾਧੀ ਹੈ। ਕਾਫੀ ਖੁਸ਼ ਨਜ਼ਰ ਆਏ ਨੇ, ਕਿਉਂਕਿ ਜ਼ਿਲ੍ਹੇ ਦਾ ਵੱਡਾ ਅਧਿਕਾਰੀ ਜਦ ਬੱਚਿਆਂ ਦੇ ਨਾਲ ਬੈਠ ਕੇ ਰੋਟੀ ਖਾਂਦਾ ਤਾਂ ਬੱਚੇ ਕਾਫੀ ਇਸ ਦੌਰਾਨ ਖੁਸ਼ ਲੱਗੇ ਨੇ। ਹਾਲਾਂਕਿ ਉਹਨਾਂ ਤਕਰੀਬਨ 15 ਮਿੰਟ ਤੱਕ ਬੱਚਿਆਂ ਦੇ ਨਾਲ ਬੈਠ ਕੇ ਗੱਲਾਂ ਵੀ ਕੀਤੀਆਂ ਨੇ। ਤੇ ਉੱਥੇ ਹੀ ਦੱਸ ਦਈਏ ਕਿ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਕੂਲ ਦੇ ਵਿੱਚ ਬੱਚਿਆਂ ਨੂੰ ਮਿਡ ਡੇ ਮੀਲ ਦੇ ਨਾਲ ਹੁਣ ਫਰੂਟ ਦਿੱਤਾ ਜਾਵੇਗਾ। ਜਿਵੇਂ ਉਹਨਾਂ ਦਾ ਕਹਿਣਾ ਹੈ ਕਿ ਪਹਿਲੇ ਸੰਤਰਾ ਸੀ, ਹੁਣ ਮੈਂਗੋ ਦਿੱਤਾ ਜਾਵੇਗਾ। ਤਾਂ ਹਰ ਰੋਜ਼ ਬੱਚਿਆਂ ਦੇ ਲਈ ਇੱਕ ਮੈਨਿਊ ਹੁੰਦਾ ਹੈ, ਜਿਸ ਮੈਨਿਊ ਦੇ ਵਿੱਚ ਕਦੀ ਕੜੀ ਚਾਵਲ, ਕਦੀ ਸਬਜ਼ੀਆਂ ਹੁੰਦੀਆਂ ਨੇ ਤੇ ਹੁਣ ਇਸ ਮੈਨਿਊ ਦੇ ਵਿੱਚ ਬੱਚਿਆਂ ਦੇ ਲਈ ਫਰੂਟ ਵੀ ਦਿੱਤਾ ਜਾਵੇਗਾ। ਸਕੂਲ ਦੇ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਹੁਤ ਚੰਗਾ ਲੱਗਿਆ ਹੈ ਕਿ ਡਿਪਟੀ ਕਮਿਸ਼ਨਰ ਨੇ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਧੀ ਹੈ ਤੇ ਗੱਲਾਂ ਵੀ ਕੀਤੀਆਂ ਨੇ। ਉਧਰ ਹੀ ਸਕੂਲ ਦੇ ਅਧਿਆਪਕਾਂ ਦਾ ਕਹਿਣਾ ਹੈ ਕਿ ਅੱਜ ਅਚਾਨਕ ਹੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਉਹਨਾਂ ਦੇ ਸਕੂਲ ਪਹੁੰਚੇ ਤੇ ਬੱਚਿਆਂ ਦੇ ਨਾਲ ਬੈਠ ਕੇ ਮਿਡ ਡੇ ਮੀਲ ਦਾ ਉਹਨਾਂ ਖਾਣਾ ਖਾਧਾ। ਇਸ ਦੌਰਾਨ ਕਿਚਨ ਗਾਰਡਨ ਵੀ ਹੈ ਜਿਹੜੀ ਸਕੂਲ ਦੇ ਵਿੱਚ, ਉਸ ਦਾ ਵੀ ਦੌਰਾ ਕੀਤਾ ਗਿਆ ਹੈ ਤੇ ਮਿਡ ਡੇ ਮੀਲ ਦੇ ਜਿਹੜੀ ਕਿਚਨ ਹੈ ਉਸ ਦਾ ਵੀ ਦੌਰਾ ਕੀਤਾ ਜਾਂਦਾ ਹੈ। ਕੁਝ ਸਮੱਸਿਆਵਾਂ ਸੀ, ਜਿਵੇਂ ਕਿ ਬੱਚਿਆਂ ਨੂੰ ਜਿੱਥੇ ਖਾਣਾ ਖਾਤੇ ਦਿੱਤਾ ਜਾਂਦਾ ਹੈ ਉੱਥੇ ਪੰਖਾ ਚਾਹੀਦਾ ਸੀ, ਤਾਂ ਉਸ ਨੂੰ ਲੈ ਕੇ ਵੀ ਡੀਸੀ ਸਾਹਿਬ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਇਸ ਦੇ ਹੱਲ ਦਾ ਭਰੋਸਾ ਦਿੱਤਾ।
ਜੀ, ਮਹਿਕਪ੍ਰੀਤ ਕੌਰ ਤੇ 10th class ਪੜ੍ਹਦੇ। ਹਾਂਜੀ ਜੀ, ਉਹ ਸਭ ਤੋਂ ਪਹਿਲਾਂ ਸਾਡੇ ਨਾਲ ਉਹਨਾਂ ਨੇ ਖਾਣਾ ਵੀ ਬਹਿ ਕੇ ਖਾਧਾ ਹੈ ਨਾ ਜੀ। ਅਸੀਂ ਉਹਨਾਂ ਨੂੰ ਮਤਲਬ ਸਕੂਲ ਦੀਆਂ ਵੀ ਅਸੀਂ ਨੀਚੇ ਬੈਠ ਕੇ ਖਾਣਾ ਖਾਂਦੇ ਹਾਂ ਤਾਂ ਸਾਨੂੰ ਬੈਂਚ ਵੀ ਦਿੱਤੇ ਹਨ ਹੈ ਨਾ ਜੀ। ਉਹ ਦੱਸਿਆ, ਸਭ ਕੁਛ ਪ੍ਰੋਬਲਮਸ ਵੀ ਦੱਸੀਆਂ ਹੈ ਨਾ ਜੀ। ਔਰ ਉਹਨਾਂ ਨੂੰ ਇਹ ਵੀ ਦੱਸਿਆ ਗਿਆ ਵੀ ਇੱਕ ਤਾਂ ਬੈਂਚ ਚਾਹੀਦੇ ਨੇ ਔਰ ਪੱਖਿਆਂ ਦੀ ਪ੍ਰੋਬਲਮ ਵੀ ਦੱਸੀ ਗਈ ਹੈ ਨਾ ਜੀ, ਵੀ ਪੱਖੇ ਚਾਹੀਦੇ ਨੇਗੇ ਜੀ।
ਔਰ ਉਹਨਾਂ ਨੇ ਸਾਡੇ ਨਾਲ ਸਾਡੇ ਏਮ ਵੀ ਪੁੱਛੇ, ਬਹੁਤ ਗੱਲਾਂ ਵੀ ਕੀਤੀਆਂ ਹੈ ਨਾ ਜੀ, ਸਾਨੂੰ ਵੀ ਬਹੁਤ ਵਧੀਆ ਲੱਗਿਆ।
ਕੀ ਪੁੱਛਿਆ ਤੁਸੀਂ, ਕੀ ਕਿਹਾ, ਕੀ ਬਣਨਾ?
ਉਹਨਾਂ ਨੇ ਸਾਡਾ ਸਭ ਤੋਂ ਪਹਿਲਾਂ ਤਾਂ ਏਮ ਪੁੱਛਿਆ ਹੈ ਨਾ ਜੀ, ਉਸ ਤੋਂ ਬਾਅਦ 'ਚ ਏਮ ਦੇ ਕਾਰਨ ਪੁੱਛੇ ਵੀ ਉਹਦਾ ਕਾਰਨ ਕੀ ਹੈਗਾ, ਔਰ ਕਾਰਨ ਵੀ ਦੱਸੇ ਜੀ ਅਸੀਂ।
ਕੀ ਦੱਸਿਆ, ਉਹ ਪੁੱਛ ਰਿਹਾ।
ਮਤਲਬ ਜਿਹੜਾ ਆਪਣਾ ਪੰਜਾਬ ਹੈਗਾ, ਇਹ 'ਚ ਜਿਹੜੀਆਂ ਫਸਲਾਂ ਹੋ ਰਹੀਆਂ ਨੇ, ਝੋਨਾ ਹੈ ਨਾ, ਉਹਦੇ ਨਾਲ ਜਿਹੜਾ ਪਾਣੀ ਦਾ ਲੈਵਲ ਹੈ ਉਹ ਬੜਾ ਡਾਊਨ ਜਾ ਰਿਹਾ ਹੈਗਾ, ਜਿਹਦੇ ਲਈ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਜਦ ਅਸੀਂ IAS ਬਣ ਗਏ, ਅਸੀਂ ਸਭ ਤੋਂ ਪਹਿਲਾਂ ਤਾਂ ਉਹ ਪਾਣੀ ਦਾ ਲੈਵਲ ਉੱਪਰ ਕਰਨ ਲਈ ਹੈ ਨਾ ਕੋਈ ਕੋਸ਼ਿਸ਼ ਕਰਾਂਗੇ, ਸਰਕਾਰ ਨੂੰ ਕਹਾਂਗੇ ਹੈ ਨਾ, ਉਹ ਸਭ ਕੁਛ ਗੱਲਾਂ ਕੀਤੀਆਂ ਜੀ।
ਜਸਪ੍ਰੀਤ ਕੌਰ ਜੀ। ਜਦੋਂ DC sir ਆਏ ਜੀ, ਬਹੁਤ ਚੰਗਾ ਲੱਗਿਆ। ਇੱਕ ਤਾਂ ਉਹ ਸਾਡੇ ਸਕੂਲ ਦੇ ਵਿੱਚ ਆਏ ਅਤੇ ਉਹਨਾਂ ਨੇ ਸਾਡੇ ਪਹਿਲਾਂ ਏਮ ਬਾਰੇ ਪੁੱਛਿਆ ਵੀ ਤੁਸੀਂ ਕੀ ਬਣਨਾ ਚਾਹੁੰਦੇ ਹੋ, ਉਸਦਾ ਕਾਰਨ ਪੁੱਛਿਆ ਅਤੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਸਾਨੂੰ ਦੱਸਿਆ ਵੀ ਤੁਸੀਂ ਆਪਣੇ ਏਮ ਵਿੱਚ ਕਿਸ ਤਰ੍ਹਾਂ।
ਕਦੇ ਤੁਹਾਡੇ ਨਾਲ
ਬਹੁਤ ਚੰਗਾ ਲੱਗਿਆ ਸਾਨੂੰ ਜਦ ਉਹ ਸਾਡੇ ਨਾਲ ਬੈਠ ਕੇ ਉਹਨਾਂ ਨੇ ਖਾਣਾ ਖਾਧਾ, ਬਹੁਤ ਚੰਗੀਆਂ ਚੰਗੀਆਂ ਗੱਲਾਂ ਦੱਸੀਆਂ। ਸਾਡੇ ਸਕੂਲ ਦੇ ਵਿੱਚ ਜੋ ਵੀ ਕਮੀ ਪੇਸ਼ੀ ਆ, ਉਹਨਾਂ ਵਿੱਚ ਸੁਧਾਰ ਕਰਨ ਬਾਰੇ ਕਿਹਾ। ਹਾਂਜੀ, ਉਹਨਾਂ ਨੇ ਕਿਹਾ ਵੀ ਸਾਨੂੰ ਫਰੂਟ ਮਿਲਿਆ ਕਰਨਗੇ ਹਰ ਰੋਜ਼ ਅਤੇ ਹਰ ਰੋਜ਼ ਹੀ ਮਿਲਿਆ ਕਰਨਗੇ, ਅਤੇ ਉਹ ਕਹਿੰਦੇ ਵੀ ਤੁਹਾਨੂੰ ਹਰ ਰੋਜ਼ ਹੀ ਫਰੂਟ ਮਿਲਿਆ ਕਰਨਗੇ।
ਹਾਂਜੀ, ਸਕੂਲ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬੱਚਿਆਂ ਨੂੰ ਮਿਡ ਡੇ ਮੀਲ ਦੇ ਨਾਲ ਫਰੂਟ ਦੇਣ ਦਾ ਜੋ ਪ੍ਰਸਤਾਵ ਹੈ, ਉਹਦਾ ਅੱਜ ਉਦਘਾਟਨ ਕਰਨ ਵਾਸਤੇ ਬੱਚਿਆਂ ਨੂੰ ਉਹ ਆਏ ਸੀਗੇ। ਤਾਂ ਬੱਚਿਆਂ ਦੇ ਨਾਲ ਬੈਠ ਕੇ ਉਹਨਾਂ ਨੇ ਖਾਣਾ ਖਾਧਾ ਤੇ ਬੱਚਿਆਂ ਨੂੰ ਪੁੱਛਿਆ ਵੀ ਕਿ ਤੁਹਾਡਾ ਖਾਣਾ ਤਾਂ ਖਾਣਾ ਬੜਾ ਵਧੀਆ ਸੀਗਾ, ਤੇ ਫਰੂਟ ਹੈ ਜਿਹੜਾ ਉਹਨਾਂ ਨੇ ਬੱਚਿਆਂ ਨੂੰ ਪੁੱਛਿਆ ਵੀ ਤੁਹਾਨੂੰ ਮਿਲ ਰਿਹਾ? ਬੱਚੇ ਕਹਿੰਦੇ ਸਾਨੂੰ ਮਿਲ ਰਿਹਾ ਲਗਾਤਾਰ। ਤਾਂ ਸਰਦੀਆਂ ਸਾਨੂੰ ਕਿੰਨੂ ਮਿਲਦਾ ਸੀਗਾ, ਹੁਣ ਸਾਨੂੰ ਕੇਲਾ, ਤੇ ਹੁਣ ਅਗਲੇ ਵੀਕ ਦੇ ਵਿੱਚ ਜਿਹੜਾ ਹੈ ਉਹ ਸਾਨੂੰ ਮੈਂਗੋ ਬਾਰੇ ਸਾਨੂੰ ਦੱਸਿਆ ਗਿਆ ਵੀ ਉਹ ਤੁਹਾਨੂੰ ਮਿਲੂਗਾ। ਹਾਂਜੀ, ਇੱਕ ਵਾਰ ਵਿੱਚ ਦੀ ਇਹ ਬੰਦ ਹੋ ਗਿਆ ਸੀਗਾ, ਤਾਂ ਹੁਣ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਦੁਬਾਰਾ ਪ੍ਰਸਤਾਵ ਰੱਖਿਆ ਗਿਆ, ਜਿਹੜਾ ਕਿ ਬਹੁਤ ਹੀ ਵਧੀਆ। ਤਾਂ ਇਹਦੇ ਨਾਲ ਅਸੀਂ ਸਮਝਦੇ ਹਾਂ ਵੀ ਬੱਚਿਆਂ ਨੂੰ ਨਿਊਟਰੀਐਂਟ ਜਿਹੜੇ ਚਾਹੀਦੇ ਨੇ ਉਹ ਪ੍ਰੋਪਰ ਫਰੂਟ ਤੋਂ ਮਿਲ ਸਕਦੇ ਨੇ, ਕਿਉਂਕਿ ਬੱਚਿਆਂ ਨੂੰ ਘਰਾਂ ਦੇ ਵਿੱਚ ਫਰੂਟ ਅਵੇਲੇਬਲ ਨਹੀਂ ਹੋ ਰਿਹਾ, ਆਪਾਂ ਸਾਰੇ ਜਾਣਦੇ ਹਾਂ। ਤਾਂ ਇਹਦੇ ਨਾਲ ਬੱਚਿਆਂ ਦੀ ਸਿਹਤ ਬਹੁਤ ਵਧੀਆ ਹੋਊਗੀ। ਬਹੁਤ ਵਧੀਆ ਕਦਮ ਹੈ ਸਰਕਾਰ ਦਾ।
ਸੁਰਿੰਦਰ ਕੌਰ, ਮੈਂ ਪ੍ਰਿੰਸੀਪਲ ਦੇ ਤੌਰ ਤੇ ਵਰਕ ਕਰ ਰਹੀ ਹਾਂ। ਸਰ, ਬੜਾ ਅੱਜ ਅਚਨਚੇਤ ਸਰ ਦਾ ਇੱਥੇ ਦੌਰਾ ਸੀ ਸਕੂਲ ਦੇ ਵਿੱਚ, ਤਾਂ ਸਰ ਨੇ ਆ ਕੇ ਮਿਡ ਡੇ ਮੀਲ ਦੇ ਵਿੱਚ ਬੱਚਿਆਂ ਦੇ ਨਾਲ ਬੈਠ ਕੇ ਖਾਣਾ ਖਾਇਆ। ਸਾਨੂੰ ਬਹੁਤ ਹੀ ਵਧੀਆ ਲੱਗਿਆ ਤੇ ਈਵਨ ਕਿ ਬੱਚੇ ਵੀ ਬਹੁਤ ਖੁਸ਼ ਸੀ ਕਿ ਅੱਜ ਇੰਨੇ ਵੱਡੇ ਜਿਹੜੇ ਆਫੀਸਰ ਨੇ ਉਹ ਸਾਡੇ ਵਿੱਚ ਬੈਠ ਕੇ ਖਾਣਾ ਖਾ ਰਹੇ ਨੇ, ਤੇ ਖਾਣੇ ਦੀ ਬੜੀ ਸਰ ਤਾਰੀਫ ਕਰਕੇ ਗਏ ਨੇ ਵੀ ਖਾਣਾ ਬਹੁਤ ਵਧੀਆ ਬਣਿਆ ਹੋਇਆ ਸੀ। ਕਿਚਨ ਗਾਰਡਨ ਵਿਜ਼ਿਟ ਕੀਤਾ। ਕਿਚਨ ਗਾਰਡਨ 'ਚ ਉਹਨਾਂ ਨੇ ਈਵਨ ਕਿ ਸਾਰੀਆਂ ਪੁੱਛੀਆਂ ਵੀ ਕਿਹੜੇ ਕਿਹੜੇ ਵੈਜੀਟੇਬਲਸ ਉਗਾਈਆਂ ਗਈਆਂ ਨੇ, ਤੇ ਸਾਨੂੰ ਹੋਰ ਵੀ ਸੁਜੈਸ਼ਨ ਦੇ ਕੇ ਗਏ ਨੇ। ਅਸੀਂ ਉਹ ਸੁਜੈਸ਼ਨਸ ਉਹਨਾਂ ਦੀਆਂ ਬੜੀਆਂ ਵਧੀਆ ਲੱਗੀਆਂ, ਉਹਨਾਂ ਦੇ ਅਕੋਰਡਿੰਗ ਅਸੀਂ ਹੋਰ ਵੀ ਪਲਾਂਟਸ ਉੱਥੇ ਗਰੋ ਕਰਾਂਗੇ। ਹਾਂਜੀ ਹਾਂ, ਜਿਵੇਂ ਸੀਜ਼ਨਲ ਜਿਹੜੀਆਂ ਵੈਜੀਟੇਬਲਸ ਨੇ ਉਹ ਸਾਰੀਆਂ ਉਗਾ ਰਹੇ ਹਾਂ, ਤੇ ਉਹਨਾਂ ਨੇ ਕੁਝ ਸਾਨੂੰ ਹੋਰ ਸੁਜੈਸ਼ਨ ਦਿੱਤੀਆਂ ਨੇ ਵੀ ਇਹ ਤੁਸੀਂ ਗਰੋ ਕਰੋ, ਉਹ ਵੀ ਅਸੀਂ ਹੁਣ ਉਗਾਵਾਂਗੇ ਜੀ ਅੱਗੇ। ਹਾਂਜੀ ਸਰ, ਜਿਵੇਂ ਸਾਡੇ ਨਾ ਇੱਥੇ ਕਿਚਨ ਸ਼ੈੱਡ, ਮਤਲਬ ਜਿੱਥੇ ਬੱਚੇ ਬੈਠ ਕੇ ਮਿਡ ਡੇ ਮੀਲ ਦੇ ਦੌਰਾਨ ਖਾਣਾ ਖਾਂਦੇ ਨੇ, ਉਹ ਪ੍ਰੋਪਰ ਨਹੀਂ ਹੈ, ਤੇ ਉੱਥੇ ਤੁਸੀਂ ਕੁਝ ਫੈਨ ਦੀ ਸਾਡੇ ਕੋਲ ਸ਼ਾਰਟੇਜ ਸੀ, ਤਾਂ ਉਹ ਸਾਡੀ ਮਤਲਬ ਕਿ ਉਹ ਕਹਿ ਕੇ ਗਏ ਨੇ ਵੀ ਉਹ ਪੂਰੀ ਹੋ ਜਾਏਗੀ ਇੱਕ ਅੱਧੇ ਦਿਨ ਦੇ ਵਿੱਚ।
ਜੀ, ਅੱਜ ਮੈਂ ਪਿੰਡ ਭੁੱਲਰਹੇੜੀ ਦੇ ਵਿੱਚ ਆਇਆ। ਇੱਥੇ ਮਿਡ ਡੇ ਮੀਲ ਦੇ ਵਿੱਚ ਜਿਹੜਾ ਹੈਗਾ ਬੱਚਿਆਂ ਨਾਲ ਮੈਂ ਖਾਣਾ ਵੀ ਖਾਂਦਾ, ਕੁਆਲਿਟੀ ਵੀ ਚੈੱਕ ਕੀਤੀ, ਬੱਚਿਆਂ ਤੋਂ ਫੀਡਬੈਕ ਵੀ ਲਿੱਤਾ ਕਿ ਮਿਡ ਡੇ ਮੀਲ ਦੇ ਵਿੱਚ ਉਹਨਾਂ ਨੂੰ ਖਾਣਾ ਰੈਗੂਲਰਲੀ ਮਿਲ ਰਿਹਾ ਹੈ ਜਾਂ ਨਹੀਂ, ਕਿਸ ਕੁਆਲਿਟੀ ਦਾ ਮਿਲ ਰਿਹਾ ਹੈ, ਤੇ ਜਿਹੜਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦਾ ਵਿਜ਼ਨ ਸੀਗਾ ਕਿ ਫਰੂਟ ਮਿਲਣੇ ਚਾਹੀਦੇ ਹੈ, ਉਹ ਵੀ ਮਿਲ ਰਿਹਾ ਨਹੀਂ। ਤੇ ਫਿਰ ਉਹਨਾਂ ਨੇ ਬੱਚਿਆਂ ਨੇ ਜਿਹੜਾ ਹੈਗਾ ਪੋਜ਼ਿਟਿਵ ਇੱਕ ਫੀਡਬੈਕ ਦਿੱਤਾ ਹੈ।
ਉਹਨਾਂ ਨੇ ਕਿਹਾ ਹੈ ਕਿ ਪਹਿਲਾਂ ਜਿਹੜੇ ਸੀਗੇ ਸੀਜ਼ਨਲ ਫਰੂਟ ਉਹਨਾਂ ਨੂੰ ਕਿੰਨੂ ਵੀ ਮਿਲਿਆ ਸੀਗਾ, ਹੁਣ ਜਿਹੜੇ ਹੈਗੇ ਬਨਾਨਾ, ਕੇਲੇ ਵੀ ਮਿਲ ਰਹੇ ਹੈਗੇ ਤੇ ਅਗਲੇ ਹਫਤੇ ਜਿਹੜਾ ਹੈਗਾ ਅੰਬ ਵੀ ਮਿਲਣਗੇ। ਤੇ ਨਾਲ ਹੀ ਬੱਚਿਆਂ ਤੋਂ ਪੁੱਛਿਆ ਗਿਆ ਕਿ ਕੰਪਿਊਟਰ ਲੈਬਸ ਜਿਹੜੀ ਫੈਸਿਲਿਟੀ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਉਹ ਕਿੰਨੇ ਪੀਰੀਅਡਸ ਜਿਹੜੇ ਨੇ ਲੱਗ ਰਹੇ ਹੈਗੇ, ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ 4 ਪੀਰੀਅਡਸ ਰੈਗੂਲਰ ਲੱਗ ਰਹੇ ਹੈ ਤੇ ਉਹਨਾਂ ਨੂੰ ਜਿਹੜਾ ਕੰਪਿਊਟਰ ਦੇ ਵੀ ਜਿਹੜੀ ਹੈਗੀ ਟੀਚਿੰਗ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਬੱਚਿਆਂ ਤੋਂ ਇਹ ਵੀ ਫੀਡਬੈਕ ਲਿੱਤਾ ਗਿਆ ਕਿ ਕਿਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਹੈ। ਇੱਕ ਆਧ ਜਿਹੜੇ ਹੈਗੇ ਸੁਝਾਅ ਬੱਚੇ ਵੱਲੋਂ ਜਾਂ ਕੁਝ ਡਿਮਾਂਡ ਰੱਖੀ ਗਈ, ਉਹ ਡੈਫੀਨਿਟਲੀ ਅਸੀਂ ਪੂਰੀ ਕਰਾਂਗੇ। ਤੇ ਨਾਲ ਹੀ ਉਹਨਾਂ ਵੱਲੋਂ ਇਹ ਵੀ ਸਹਿਮਤੀ ਪ੍ਰਗਟਾਈ ਗਈ ਹੈ ਕਿ ਟੀਚਰਸ ਵੱਲੋਂ ਜਿਹੜੀ ਹੈਗੀ ਕੁਆਲਿਟੀ ਐਜੂਕੇਸ਼ਨ ਜਾਰੀ ਹੈ। ਇੰਟਰੈਕਸ਼ਨ ਵੀ ਕੀਤਾ ਗਿਆ ਬੱਚਿਆਂ ਨਾਲ ਕਿ ਕੁਝ ਉਹਨਾਂ ਨੂੰ ਜਿਹੜੀ ਹੈਗੀ ਪੜ੍ਹਾਈ ਦੇ ਵਿੱਚ ਸਹੂਲਤ ਚਾਹੀਦੀ ਹੈ, ਉਹ ਅਸੀਂ ਡੈਫੀਨਿਟਲੀ। ਜੀ ਬਿਲਕੁਲ, ਦੇਖੋ ਜੀ, ਨਿਊਟ੍ਰੀਸ਼ਨ ਦੇ ਨਾਲ ਜਿਹੜੀ ਸਟੰਟਿੰਗ ਤੇ ਮੈਲ ਨਿਊਟ੍ਰੀਸ਼ਨ ਵਾਲੀ ਜਿਹੜੀ ਗੱਲ ਹੈ, ਉਹ ਕਾਫੀ ਪ੍ਰੀਵੈਲੈਂਟ ਕਾਫੀ ਥਾਵਾਂ ਤੇ ਦੇਖੀ ਜਾਂਦੀ ਹੈ। ਇਸ ਦੇ ਤਹਿਤ ਅਸੀਂ ਲਾਸਟ ਈਅਰ ਜਿਹੜਾ ਹੈਗਾ, ਜਿਵੇਂ ਤੁਸੀਂ ਸਾਰਿਆਂ ਦੇ ਰਾਹੀਂ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਸੀਗੀ ਅਨੀਮੀਆ ਮੁਕਤ ਸੰਗਰੂਰ ਦੀ, ਜਿਹਦੇ ਵਿੱਚ ਕਾਫੀ ਪੋਜ਼ਿਟਿਵ ਰਿਜ਼ਲਟਸ ਵੀ ਸਾਡੇ ਸਿਲੈਕਟਿਵ ਜਿਹੜੇ ਸਕੂਲ ਸੀਗੇ, ਆਪਾਂ ਧੂਰੀ ਬਲਾਕ ਦੇ ਹੀ ਲਿੱਤੇ ਸੀਗੇ, ਉਹਦੇ ਵਿੱਚ 90% ਤੋਂ ਵੱਧ ਜਿਹੜੇ ਸੀਗੇ ਆਪਾਂ ਪੋਜ਼ਿਟਿਵ ਬੈਨੀਫਿਟਸ ਉੱਥੇ ਦੇਖੇ ਸੀ। ਆਪਾਂ ਅੱਜ ਵੀ ਦੇਖਿਆ ਕਿਚਨ ਗਾਰਡਨ ਜਿਹੜੇ ਨੇ ਆਪਣੇ ਮੈਕਸਿਮਮ ਸਕੂਲਸ ਦੇ ਵਿੱਚ ਜਿਹੜਾ ਹੈਗਾ ਆਲਰੇਡੀ ਬਣ ਚੁੱਕਿਆ ਹੈ, ਤੇ ਬੱਚਿਆਂ ਤੋਂ ਅੱਜ ਇਹ ਪੁੱਛਿਆ ਵੀ ਗਿਆ ਕਿ ਅਨੀਮੀਆ ਦੀ ਟੈਬਲੇਟ ਉਹਨਾਂ ਨੂੰ ਮਿਲਦੀ ਹੈ ਜਾਂ ਨਹੀਂ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਹਰ ਵੈਡਨਸਡੇ ਉਹਨਾਂ ਨੂੰ ਅਨੀਮੀਆ ਦੀ ਟੈਬਲੇਟ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਤੇ ਇਹ ਸਾਰੇ ਸਾਰੇ ਜਿਵੇਂ ਜਦੋਂ ਤੱਕ ਆਪਣਾ ਇੱਕ ਨਿਊਟ੍ਰੀਸ਼ਨ ਹੋਲਸਮ ਨਹੀਂ ਹੋਏਗਾ, ਖਾਣੇ ਦੇ ਨਾਲ ਜਿਹੜੇ ਮਾਈਕਰੋ ਨਿਊਟ੍ਰੀਐਂਟਸ ਹੈ, ਜਿਹੜੇ ਵਿਟਾਮਿਨਸ ਹੈ, ਜਿਹੜੇ ਫਰੂਟਸ ਦੇ ਰਾਹੀਂ ਮਿਲਦੇ ਆ, ਉਹ ਜਦੋਂ ਨਹੀਂ ਮਿਲਣਗੇ, ਉਹ ਕੰਪਲੀਟ ਸਾਈਕਲ ਇੱਕ ਨਹੀਂ ਬਣਦੀ। ਨਾਲ ਹੀ ਜਿਹੜੀ ਫੋਲਿਕ ਐਸਿਡ ਦੀ IFA tablet ਆਪਾਂ ਜਿਹਨੂੰ ਕਹਿੰਦੇ ਆਇਰਨ ਫੋਲਿਕ ਐਸਿਡ ਟੈਬਲੇਟ, ਉਹ ਵੀ ਜਦੋਂ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ ਤਾਂ ਉਹਦਾ ਅਪਟੇਕ ਵੀ ਜਿਹੜਾ ਹੈਗਾ ਇੰਸ਼ੋਰ ਕਰਨਾ ਹੁੰਦਾ ਹੈ, ਤੇ ਉਹ ਅਪਟੇਕ ਵੀ ਅਸੀਂ ਇੰਸ਼ੋਰ ਕਰੇ। ਡੈਫੀਨਿਟਲੀ ਜਿਹੜਾ ਹੈਗਾ ਇੱਕ ਨਿਊਟ੍ਰੀਸ਼ਨ ਜਿਹੜੇ ਚਾਰੋਂ ਕਾਰਨਰਸ ਹੈ ਉਹਦੇ, ਉਹ ਅਸੀਂ ਪੂਰੇ ਕਰ ਰਹੇ ਹਾਂ।